ਉਹ ਪਿਛਲੇ ਪੰਜ ਚਾਰ ਸਾਲਾਂ ਤੋਂ ਜਿਹੜਾ ਇਹ ਮੱਕਾ ਇਹ ਹੁੰਦਾ ਰਿਹਾ, ਕਿਉਂਕਿ ਜਿਹੜੀਆਂ ਬਾਰਿਸ਼ਾਂ ਹੁੰਦੀਆਂ ਰਹੀਆਂ ਟੈਂਪਰੇਚਰ ਨਹੀਂ ਵਧਿਆ। ਇਸ ਸਾਲ ਜਿਹੜਾ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਇਹ ਬੈਠ ਗਿਆ।
ਠੀਕ ਹੈ।
ਇਹ ਮੱਕਾ ਤੁਹਾਨੂੰ ਡਿਫਰੈਂਸ ਪਤਾ ਲੱਗ ਗਿਆ ਕਿ ਗਰਮੀ ਸਰਦੀ ਰੁੱਤ ਦਾ ਕਿਹੜਾ ਮੱਕਾ ਹੈ ਜੀ। ਇਹ ਜੋ ਅਚਾਰ ਵਾਲੀ ਮੱਕੀ ਹੈ, ਇਹਦੇ ਵਿੱਚ ਜਿਹੜਾ ਬੀਜ ਦਾ ਸਭ ਤੋਂ ਵੱਡਾ ਅਹਿਮ ਰੋਲ ਹੈ।
ਬਿਲਕੁਲ ਜੀ, ਬਿਲਕੁਲ ਜੀ।
ਗਰਮ ਰੁੱਤ ਵਾਲੇ ਬੀਜ ਹੀ ਇੱਥੇ ਖਾਸ ਕਰਕੇ ਜਿਹੜੇ ਚੋਣ ਕਰਕੇ ਕਿਸਾਨ ਬੀਜਦੇ ਆ, ਉਹਦੇ ਇਹ ਵਧੀਆ ਝਾੜ ਦਿੰਦੀਆਂ ਨੇ। ਕਾਫੀ ਸਾਲਾਂ ਤੋਂ ਕਿਸਾਨ ਇਹਨੂੰ ਵਰਤ ਰਿਹਾ ਔਰ ਬਹੁਤ ਵਧੀਆ ਜਿਹੜਾ ਇਹਦਾ ਅਚਾਰ ਬਣਦਾ, ਵੱਡੀ ਕੁਆਂਟੀਟੀ ਅਚਾਰ ਕਰਦਾ, ਕਿਉਂਕਿ ਹਾਈਟ ਵੀ ਬਹੁਤ ਲੈਂਦੀ ਹੈ ਔਰ ਛੱਲੀਆਂ ਵੀ ਬਹੁਤ ਲੱਗਦੀਆਂ ਨੂੰ, ਇਹਦੇ ਵਿੱਚ ਦਾਣਾ ਵੀ ਬਹੁਤ ਹੁੰਦਾ ਜੀ।
ਠੀਕ ਹੈ ਜੀ। ਜੀ
ਇਹ ਜਿਹੜਾ ਬੀਜ ਹੈ ਇਹ ਇਹ ਉਲਟਾ ਮਹਿੰਗਾ ਹੈ ਜੀ।
ਜੀ। ਅੱਛਾ ਜੀ, ਇਹ ਠੰਡਾ ਵਾਲਾ ਮਹਿੰਗਾ ਹੈ
ਹਾਂ, ਇਹ ਠੰਡਾ ਕਰਕੇ ਇਹਦੇ ਰੇਟ ਬੀਜ ਦੇ ਮਹਿੰਗੇ, ਇਹ ਸਸਤੇ। ਜਿਹੜਾ ਗਰਮੀ ਦੇ ਵਿੱਚ ਆਪਾਂ ਅਪ੍ਰੈਲ ਦੇ ਵਿੱਚ ਬਿਜਾਈ ਕਰਨੀ ਹੈ, ਅਸਲੀ ਮੱਕਾ ਇਹ ਹੀ ਹੈ ਜੀ।
ਜੀ। ਇੰਨੀ ਗਰਮੀ ਦੇ ਵਿੱਚ ਵੀ ਜਿਹੜਾ ਹਰਾ ਭਰਿਆ ਖੜਾ ਹੈਗਾ, ਤੇ ਕਿਹੜਾ ਬੀਜ ਹੈ ਜੀ?
ਇਹ ਦਬਦਾ ਕਿੱਥੇ ਹੈ ਜੀ? ਇਹ ਰਾਸ਼ੀ ਦਾ ਤੀਹ ਤੇਤੀ ਬੀਜ ਹੈ ਜੀ।
ਵਾਰ ਜਿਵੇਂ ਇੰਨੇ ਗਰਮੀ ਪਈ ਹੈ ਜੀ, ਇਹ ਪੱਚੀ ਸੌ ਦਾ ਵੀ ਚੌਵੀ ਸੌ ਦਾ ਕਿੱਲੇ ਦਾ ਇੰਨੇ ਗਰਮੀ ਕੱਟ ਝੱਲ ਚੁੱਕਿਆ ਜੀ।
ਜੀ।
ਉਹ ਚਾਰ ਹਜ਼ਾਰ ਦਾ ਕਿੱਲੇ ਦਾ ਜੀ, ਉਹ ਝੱਲਿਆ ਨਹੀਂ ਗਰਮੀ ਨੂੰ।
ਠੀਕ।
ਇਹ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਇੱਕ ਬਹੁਤ ਮੱਕੀ ਦੇ ਅਚਾਰ ਬਾਰੇ ਅਹਿਮ ਜਾਣਕਾਰੀ ਲੈ ਕੇ ਆਏ ਹਾਂ। ਜੇ ਤੁਸੀਂ ਪੂਰੀ ਵੀਡੀਓ ਦੇਖ ਲਈ ਤਾਂ ਤੁਹਾਨੂੰ ਘੱਟ ਖਰਚੇ ਦੇ ਵਿੱਚ ਇੱਕ ਵਧੀਆ ਕੁਆਲਿਟੀ ਦਾ ਅਚਾਰ ਪਾ ਸਕਦੇ ਹੋ। ਤੇ ਉਹ ਸਾਰੀ ਗੱਲਬਾਤ ਕਰਾਂਗੇ ਵੀ ਕੀ ਫਰਕ ਰਹਿੰਦਾ, ਕਿਹੜਾ ਵੀ ਆਪਣੇ ਲਈ ਚੰਗਾ ਰਹਿੰਦਾ। ਅੱਜ ਦੋਸਤੋ ਆਪਾਂ ਕਰਦੇ ਹਾਂ ਗੱਲਬਾਤ ਕਿਸਾਨਾਂ ਨਾਲ ਜਿਹੜੇ ਪਿਛਲੇ ਕਈ ਸਾਲਾਂ ਤੋਂ ਮੱਕੀ ਦਾ ਅਚਾਰ ਪਾ ਰਹੇ ਨੇ, ਤੇ ਉਹਨਾਂ ਨੂੰ ਪੁੱਛਾਂਗੇ ਮੱਕੀ ਦੇ ਅਚਾਰ ਦੇ ਵਿੱਚ ਬੀਜ ਦਾ ਕੀ ਅਹਿਮ ਰੋਲ ਰਹਿੰਦਾ ਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਹ ਸਭ ਤੋਂ ਪਹਿਲਾਂ ਤਾਂ ਨਾ ਜੀ ਆਪਣਾ ਨਾਮ ਤੇ ਪਿੰਡ ਦੱਸ ਦੀਜੀਏ, ਆਪਾਂ ਕਿਹੜੇ ਪਿੰਡ ਖੜੇ ਹਾਂ
ਠੀਕ ਹੈ ਜੀ। ਮੈਂ ਮੇਜਰ ਸਿੰਘ ਅੱਜ ਪਿੰਡ ਟੱਲੇਵਾਲ ਜ਼ਿਲ੍ਹਾ ਬਰਨਾਲਾ ਵਿਖੇ ਖੜ੍ਹੇ ਹਾਂ ਜੀ।
ਜੀ।
ਅੱਜ ਜੋ ਅਚਾਰ ਪਾਉਣ ਵਾਸਤੇ ਮੱਕੀ ਦੀ ਬਿਜਾਈ ਹੋਈ ਹੋਈ ਹੈ, ਉਸ ਮੱਕੀ ਬਾਰੇ ਜਿਹੜਾ ਵਿਸ਼ੇਸ਼ ਤੌਰ 'ਤੇ ਕਿਸਾਨਾਂ ਨਾਲ ਜਾਣਕਾਰੀ ਸਾਂਝੀ ਕਰਾਂਗੇ।
ਜੀ ਜੀ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਅਚਾਰ ਪਾਉਂਦਿਆਂ ਨੂੰ?
ਸਾਨੂੰ ਪਿਛਲੇ ਤਕਰੀਬਨ ਛੇ ਸੱਤ ਸਾਲ ਹੋ ਗਏ ਜਿਹੜਾ ਅਚਾਰ ਬਣਾ ਰਹੇ ਹਰ ਸਾਲ।
ਠੀਕ ਹੈ ਜੀ।
ਹਾਂਜੀ
ਜੇ ਗੱਲ ਕਰੀਏ ਜੀ ਮੱਕੀ ਦੇ ਅਚਾਰ ਦੇ ਵਿੱਚ, ਮਤਲਬ ਸਭ ਤੋਂ ਵੱਡਾ ਜੇ ਅਹਿਮ ਰੋਲ ਹੁੰਦਾ ਬੀਜ ਦਾ ਹੁੰਦਾ, ਉਹ ਬਾਕੀ ਬੀ ਮਾਇਨੇ ਰੱਖਦਾ, ਅਹਿਮ ਰੋਲ ਰੱਖਦਾ ਇਹ ਚੀਜ਼ ਦੇ ਵਿੱਚ
ਹਾਂਜੀ ਜੋ ਅਚਾਰ ਵਾਲੀ ਮੱਕੀ ਹੈ, ਇਹਦੇ ਵਿੱਚ ਜਿਹੜਾ ਬੀਜ ਦਾ ਸਭ ਤੋਂ ਵੱਡਾ ਅਹਿਮ ਰੋਲ ਹੈ।
ਜੀ। ਠੀਕ ਹੈ ਜੀ।
ਜੇਕਰ ਤੁਹਾਡੀ ਬੀਜ ਦੀ ਸਹੀ ਚੋਣ ਹੋ ਜਾਂਦੀ ਹੈ ਤਾਂ ਜਿਹੜਾ ਅਚਾਰ ਵੀ ਤੁਹਾਡਾ ਵਧੀਆ ਬਣਦਾ ਔਰ ਤੁਹਾਡੇ ਜਿਹੜੇ ਪਸ਼ੂ ਆ ਉਹ ਵੀ ਤੰਦਰੁਸਤ ਰਹਿੰਦੇ ਹੈ, ਬਿਮਾਰੀਆਂ ਤੋਂ ਬਚੇ ਰਹਿੰਦੇ ਹੈ ਔਰ ਜਿਹੜਾ ਦੁੱਧ ਹੈ ਉਹਦਾ ਵੀ ਮੁਨਾਫਾ ਜ਼ਿਆਦਾ ਮਿਲਦਾ ਤੁਹਾਨੂੰ ਜੀ।
ਜੀ। ਜੀ ਜੀ। ਜੀ ਜੀ
ਜਿਹੜੀ ਬੀਜ ਦੀ ਚੋਣ ਕਰਨੀ ਇਹ ਬਹੁਤ ਅਹਿਮ ਰੋਲ ਰੱਖਦੀ ਹੈ ਜੀ ਕਿਸਾਨ ਵਾਸਤੇ।
ਜੀ। ਜੇ ਹੁਣ ਗੱਲ ਕਰੀਏ ਜੀ ਆਪਾਂ ਜਿੱਥੇ ਖੇਤ ਦੇ ਵਿੱਚ ਖੜੇ ਆ, ਇੱਕ ਪਾਸੇ ਪੂਰੀ ਗ੍ਰੀਨ, ਪੂਰੀ ਹਰੀ ਭਰੀ ਦੇਖੀਏ ਆਪਾਂ, ਤੇ ਦੂਸਰੇ ਪਾਸੇ ਮੱਚਿਆ ਪਿਆ ਹੈਗਾ, ਇਹ ਕੀ ਫਰਕ ਹੈ ਦੋਨੇ ਬੀਜਾਂ ਦੇ ਵਿੱਚ?
ਇਹ ਜਿਹੜੀ ਅਚਾਰ ਵਾਲੀ ਮੱਕੀ ਹੈ, ਇਹ ਗਰਮ ਰੁੱਤ ਵਿੱਚ ਜਿਹੜੀ ਬੀਜੀਆਂ ਜਾਂਦੀਆਂ ਅਚਾਰ ਵਾਲੀਆਂ ਮੱਕੀਆਂ, ਤਕਰੀਬਨ ਕਣਕ ਦੀ ਵਾਢੀ ਤੋਂ ਬਾਅਦ ਜਿਹੜੀ ਇਹਦੀ ਬਿਜਾਈ ਹੁੰਦੀ ਹੈ।
ਜੀ ਜੀ, ਬਿਲਕੁਲ ਜੀ।
ਇਹ ਮੱਕੀਆਂ ਗਰਮ ਰੁੱਤ ਵਾਲੇ ਬੀਜ ਹੀ ਇੱਥੇ ਖਾਸ ਕਰਕੇ ਜਿਹੜੇ ਚੋਣ ਕਰਕੇ ਕਿਸਾਨ ਬੀਜਦੇ ਆ, ਉਹਦੇ ਇਹ ਵਧੀਆ ਝਾੜ ਦਿੰਦੀਆਂ ਨੇ। ਜਿਸ ਤਰ੍ਹਾਂ ਆਹ ਮੱਕੀ ਆ ਸਾਹਮਣੇ, ਹਰੀ ਭਰੀ ਤੰਦਰੁਸਤ ਮੱਕੀ ਖੜੀ ਹੈ, ਛੱਲੀਆਂ ਨਾਲ ਭਰੀ ਹੋਈ ਮੱਕੀ ਹੈ।
ਜੀ ਜੀ ਜੀ।
ਇਹ ਜਿਹੜੀ ਗਰਮ ਰੁੱਤ ਦੀ ਮੱਕੀ ਹੈ ਜੀ, ਇਹ ਗਰਮੀ ਨੂੰ ਵੀ ਸਹਿਨ ਕਰਦੀ ਹੈ ਔਰ ਗਰਮੀ ਦੇ ਵਿੱਚ ਵਧੀਆ ਵੀ ਝਾੜ ਦੇ ਕੇ ਜਾ ਰਹੀ ਹੈ।
ਠੀਕ ਹੈ ਜੀ। ਤਾਂ ਕਰਕੇ ਮਤਲਬ ਪੂਰੀ ਆਪਾਂ ਦੇਖ ਸਕਦੇ ਹਾਂ।
ਹਾਂਜੀ ਹਾਂਜੀ। ਤੇ ਇਹਦੇ ਇਹਦੇ ਉਲਟ ਜਿਹੜੀ ਇਹ ਮੱਕੀ ਸੁੱਕੀ ਖੜੀ ਹੈ ਇਹ ਜਿਹੜੀ ਮੱਕੀ ਹੈ ਇਹ ਸਰਦ ਰੁੱਤ ਵਾਲੀ ਮੱਕੀ ਹੈ, ਜਿਹੜੀ ਕਿ ਇੱਕ ਫਰਵਰੀ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਇਹਦੀ ਜਿਹੜੀ ਬਿਜਾਈ ਹੁੰਦੀ ਹੈ।
ਤੇ ਇੱਧਰ ਵਾਲੀ ਜੀ ਜੇ ਗੱਲ ਕਰੀਏ ਜੀ। ਜੀ, ਠੀਕ ਹੈ ਜੀ। ਮਤਲਬ ਜੇ ਆਪਾਂ ਇਹ ਕਰਨੀ ਆ ਤਾਂ ਉਹਦੇ ਟਾਈਮ ਦੇ ਵਿੱਚ ਹੀ ਕਰੀਏ ਆਪਾਂ।
ਸੋ ਹਾਂਜੀ, ਹੁਣ ਜਿਹੜੀ ਇਹਦੀ ਬਿਜਾਈ ਹੈ ਇਹ ਕਿਸਾਨ ਨੇ ਗਲਤ ਚੋਣ ਕਰ ਲਈ ਹੈ, ਤਕਰੀਬਨ ਅਪ੍ਰੈਲ ਦੇ ਵਿੱਚ ਜਾ ਕੇ ਇਹਦੀ ਬਿਜਾਈ ਕੀਤੀ ਹੈ।
ਮਤਲਬ ਗਰਮੀ ਵਾਲੀ ਰੁੱਤ ਦੇ ਬਰਾਬਰ ਉਹਦੀ ਆਪਾਂ ਉਹ ਕਰ ਲਈ।
ਤਾਂ ਹਾਂਜੀ, ਇਹ ਗਰਮੀ ਨਹੀਂ ਚੱਲਦੀ, ਤਾਂ ਇਸ ਕਰਕੇ ਜਿਹੜੀ ਇਹ ਮੱਕੀ ਬੈਠ ਗਈ ਹੈ।
ਠੀਕ ਹੈ ਜੀ। ਜੀ
ਇਹ ਗਰਮੀ ਝੱਲਦੀ ਹੈ ਸਾਹਮਣੇ, ਔਰ ਇਹ ਹਰੀ ਭਰੀ ਔਰ ਮੱਕੀ ਦਾ ਜਿਹੜਾ ਛੱਲੀਆਂ ਨਾਲ ਭਰੀ ਖੜੀ ਹੈ ਜੀ।
ਠੀਕ ਹੈ ਜੀ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਡਿਫਰੈਂਸ ਕਲੀਅਰ ਕੀਤੇ ਨੇ ਵੀ ਗਰਮ ਰੁੱਤ ਤੇ ਸਰਦ ਰੁੱਤ ਦੇ ਬੀਜ ਦੇ ਵਿੱਚ ਕੀ ਫਰਕ ਆ ਤੇ ਆਪਾਂ ਨੂੰ ਕਿਹੜਾ ਕਿਹੜੇ ਟਾਈਮ ਤੇ ਲਾਉਣਾ ਚਾਹੀਦਾ।
ਜੀ ਜੀ ਜੀ।
ਜੇ ਹੁਣ ਗੱਲ ਕਰੀਏ ਜੀ, ਇਹਨਾਂ ਦੇ ਰੇਟਾਂ 'ਚ ਕੀ ਫਰਕ ਹੈ ਜੀ?
ਇਹ ਜਿਹੜਾ ਬੀਜ ਹੈ ਇਹ ਤਕਰੀਬਨ ਚੌਵੀ ਤੋਂ ਪੱਚੀ ਸੌ ਰੁਪਇਆ ਕਿੱਲਾ ਜਿਹੜਾ ਕਿਸਾਨ ਨੂੰ ਪੈਂਦਾ।
ਜੀ ਠੀਕ ਹੈ ਜੀ।
ਇਹ ਜਿਹੜਾ ਮੱਕਾ ਇੱਧਰ ਖੜਾ ਸਰਦ ਰੁੱਤ ਵਾਲਾ, ਇਹ ਤਕਰੀਬਨ ਚਾਰ ਹਜ਼ਾਰ ਤੋਂ ਪੰਤਾਲੀ ਸੌ ਰੁਪਏ ਪ੍ਰਤੀ ਕਿੱਲਾ ਕਿਸਾਨ
ਨਾਲੇ ਪੈਂਦਾ ਮਹਿੰਗਾ, ਨਾਲੇ ਮਤਲਬ ਕਹਿ ਜੀ ਗਰਮੀ 'ਚ ਪਰੇਸ਼ਾਨ ਕਰਦਾ ਜੀ।
ਆ ਗਰਮੀ 'ਚ ਪਰੇਸ਼ਾਨ ਕਰਦਾ ਜੀ।
ਠੀਕ ਹੈ ਜੀ।
ਇਹ ਦੇਖੋ, ਪਿਛਲੇ ਪੰਜ ਚਾਰ ਸਾਲਾਂ ਤੋਂ ਜਿਹੜਾ ਇਹ ਮੱਕਾ ਇਹ ਹੁੰਦਾ ਰਿਹਾ, ਕਿਉਂਕਿ ਜਿਹੜੀਆਂ ਬਾਰਿਸ਼ਾਂ ਹੁੰਦੀਆਂ ਰਹੀਆਂ ਟੈਂਪਰੇਚਰ ਨਹੀਂ ਵਧਿਆ। ਇਸ ਸਾਲ ਜਿਹੜਾ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਇਹ ਬੈਠ ਗਿਆ।
ਠੀਕ ਹੈ ਜੀ।
ਇਹ ਮੱਕਾ ਤੁਹਾਨੂੰ ਡਿਫਰੈਂਸ ਪਤਾ ਲੱਗ ਗਿਆ ਕਿ ਗਰਮੀ ਸਰਦੀ ਰੁੱਤ ਦਾ ਕਿਹੜਾ ਮੱਕਾ ਹੈ ਜੀ।
ਬਿਲਕੁਲ ਜੀ, ਬਿਲਕੁਲ
ਇਹ ਗਰਮੀ ਦਾ ਪਿਓਰ ਜਿਹੜਾ ਗਰਮੀ ਦੇ ਵਿੱਚ ਆਪਾਂ ਅਪ੍ਰੈਲ ਦੇ ਵਿੱਚ ਬਿਜਾਈ ਕਰਨੀ ਹੈ, ਅਸਲੀ ਮੱਕਾ ਇਹ ਹੀ ਹੈ ਜੀ।
ਜੀ। ਇੰਨੀ ਗਰਮੀ ਦੇ ਵਿੱਚ ਵੀ ਜਿਹੜਾ ਹਰਾ ਭਰਿਆ ਖੜਾ ਹੈਗਾ, ਤੇ ਕਿਹੜਾ ਬੀਜ ਹੈ ਜੀ?
ਇਹ ਦਬਦਾ ਕਿੱਥੇ ਹੈ ਜੀ? ਇਹ ਰਾਸ਼ੀ ਦਾ ਤੀਹ ਤੇਤੀ ਬੀਜ ਹੈ ਜੀ।
ਬਾਈ ਜੀ, ਜਿਵੇਂ ਦੋਨੇ ਮੱਕੀ ਦੇ ਆਪਾਂ ਦੇਖੇ, ਕੀ ਫਰਕ ਲੱਗਿਆ ਤੁਹਾਨੂੰ?
ਹਾਂਜੀ, ਫਰਕ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਜੀ। ਆਪਣਾ ਤੀਹ ਤੀਹ ਤੇਤੀ ਮੱਕਾ ਲਾਇਆ ਜੀ, ਇਹ ਤਾਂ ਆਪਾਂ ਚਾਰ ਸਾਲ ਤੋਂ ਲਾ ਰਹੇ ਹਾਂ ਜੀ।
ਜੀ।
ਇਹਦਾ ਅਚਾਰ ਵਧੀਆ ਬਣਦਾ ਨਾਲੇ, ਬਾਕੀ ਇਹ ਥੱਲੇ ਤੱਕ ਹਰਾ ਭਰਾ ਪਿਆ ਜੀ।
ਠੀਕ ਹੈ ਜੀ।
ਐਤਕੀ ਯਾਰ ਆਪਣੇ ਦੋਸਤ ਦੇ ਕਹਿਣ ਤੇ ਆਪਣੇ ਇੱਕ ਇੱਧਰ ਮੱਕਾ ਲਾ ਲਿਆ ਜੀ, ਦੋ ਏਕੜੇ ਲਾ ਲਏ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਇਹ ਜਮੇ ਪੱਤੇ ਸੁਕਾ ਗਏ ਜੀ, ਇਹਨੇ ਤਾਂ ਗਰਮੀ ਜਮੇ ਨਹੀਂ ਚੱਲੀ ਜੀ, ਨਾ ਕੋਈ ਬਾਰਿਸ਼ ਹੋਈ ਆ।
ਬਿਲਕੁਲ
ਇਹ ਦੇਖ ਲਓ ਜੀ ਇੱਧਰ ਮੱਕਾ ਸੇਮ ਬੱਟ ਨਾ ਬੱਟ ਆ ਜੀ।
ਬਿਲਕੁਲ ਜੀ, ਬਿਲਕੁਲ। ਆ ਤੁਹਾਡੇ ਸਾਹਮਣੇ ਹੀ ਆ ਦੋਸਤੋ ਜੀ।
ਹਾਂਜੀ, ਬਾਕੀ ਤੁਸੀਂ ਤੁਹਾਡੇ ਸਾਹਮਣੇ। ਹਾਂਜੀ।
ਤੇ ਦੂਸਰੇ ਕਿਸਾਨਾਂ ਨੂੰ ਵੀ ਪੁੱਛਾਂਗੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ,
ਹਾਂਜੀ,
ਤੁਸੀਂ ਕੀ ਕਹਿਣਾ ਚਾਹੋਗੇ ਜੀ ਮੱਕੇ ਬਾਰੇ?
ਅਸੀਂ ਕਹਿਣਾ ਇਹ ਚਾਰ ਸਾਲ ਹੋ ਗਏ ਸੀ ਲਾਉਣੇ ਜੀ ਮੱਕਾ ਇਹ, ਤੇ ਇਹ ਵਧੀਆ ਹਰਾ ਭਰਾ ਰਹਿੰਦਾ, ਗਰਮੀ ਵੀ ਝੱਲਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਲਾਇਆ ਸੀਗਾ ਜੀ ਐਤਕੀ ਮੱਕਾ ਦੋਸਤ ਨੇ, ਤੇ ਇਹ ਉਨੀ ਗਰਮੀ ਨਹੀਂ ਚੱਲੀ ਜੀ, ਬਾਕੀ ਥੱਲੇ ਤੇ ਸੁੱਕਣ ਲੱਗ ਗਿਆ ਜੀ।
ਠੀਕ ਹੈ ਜੀ। ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਦੁਕਾਨਦਾਰ ਦੇ ਕਹਿਣੇ ਤੇ ਇਹ ਬੀਜ ਲਾਇਆ ਜੀ, ਪਰ ਸਾਡਾ ਤੀਹ ਤੇਤੀ ਬੀਜ ਲਾਇਆ ਸੀ, ਬਹੁਤ ਵਧੀਆ ਮੱਕੀ ਸੀਗੀ।
ਠੀਕ ਹੈ ਜੀ।
ਹਾਂਜੀ
ਤੇ ਇਹ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ ਦੋਸਤੋ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਪਿੰਡ ਦੱਸ ਦੀ, ਕਿਹੜੇ ਪਿੰਡ ਖੜੇ ਆ ਜੀ?
ਮੇਰਾ ਨਾਂ ਕੁਲਦੀਪ ਸਿੰਘ ਜੀ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ।
ਜੀ ਬਾਈ, ਜੇ ਗੱਲ ਕਰੀਏ ਮੱਕੀ ਦੇ ਬਾਰੇ ਤੇ ਕੀ ਰਿਜ਼ਲਟ ਆਇਆ ਤੇ ਆਪਣਾ ਬਾਣ ਕਿਹੋ ਜਿਹਾ ਸੀਗਾ?
ਹਾਂਜੀ, ਰਿਜ਼ਲਟ ਬਾਰੇ ਪੁੱਛੋ ਤਾਂ ਬਹੁਤ ਚੰਗਾ ਰਿਜ਼ਲਟ ਹੈ ਜੀ। ਜਿਹੜਾ ਸਾਡੀਆਂ ਜ਼ਮੀਨਾਂ ਨੇ, ਇਹ ਇਦੋਂ ਤਿੰਨ ਕੁ ਸਾਲ ਪਹਿਲਾਂ ਚੱਕੀਆਂ ਜੋ ਟਿੱਬੇ ਦੀਆਂ ਜ਼ਮੀਨਾਂ ਸੀਗੀਆਂ।
ਜੀ। ਟਿੱਬੇ ਹੀ ਨੇ ਮਤਲਬ ਜੀ।
ਹਾਂ, ਵੀ ਇਦੋਂ ਤਿੰਨ ਕੁ ਸਾਲ ਪਹਿਲਾਂ ਚੱਕੀਆਂ ਨੇ, ਜਿਹਦੇ ਵਿੱਚ ਅਸੀਂ ਲਿਆ ਕੇ ਤੀਹ ਤੇਤੀ ਰਾਸੀ ਵਾਲਿਆਂ ਦੀ ਲਾਈ, ਜਿਹਨੇ ਬਹੁਤ ਚੰਗਾ ਕੱਦ ਕਰਿਆ, ਤੁਹਾਡੇ ਸਾਹਮਣੇ ਹੀ ਆ।
ਠੀਕ ਹੈ। ਠੀਕ ਹੈ ਜੀ।
ਤੇ ਸਾਡੇ ਨਾਲ ਹੀ ਇੱਧਰ ਇੱਕ ਮੱਕੀ ਹੋਰ ਲੱਗੀ ਵੀ ਆ, ਜਿਹਨੇ ਵੀ ਥੋੜ੍ਹੀ ਦਰਮਿਆਨੀ ਜਿਹੀ ਵੀ ਰਹਿ ਗਈ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਵੀ ਜਿਵੇਂ ਸਾਡੀਆਂ ਜ਼ਮੀਨਾਂ ਸੀਗੀਆਂ ਉਸ ਹਿਸਾਬ ਨਾਲ ਤੀਹ ਤੇਤੀ ਨੇ ਬਹੁਤ ਵੱਡਾ ਰਿਕਾਰਡ ਪੈਦਾ ਕਰਤਾ।
ਠੀਕ ਹੈ ਬਾਈ।
ਤੇ ਦਬਣ ਵਾਲੀ ਚੀਜ਼ ਹੀ ਨਹੀਂ ਜੀ, ਜਿਵੇਂ ਮੈਂ ਰੇਸਲੇ ਬੰਨਾਂ 'ਚ ਲਾ ਲਓ, ਕਿਤੇ ਮਰਜ਼ੀ ਲਾ ਲਓ, ਜਿਵੇਂ ਅਸੀਂ ਬਾਹ ਸਾਡੇ ਵਾਹਣ ਨੇ ਬਹੁਤ ਰੇਤਲੇ ਨੇ, ਇਹੋ ਜਿਹੇ ਰੇਤਲੇ ਵਾਹਣਾਂ 'ਚ ਦਬ ਦਬਣ ਵਾਲੀ।
ਠੀਕ ਹੈ। ਇੱਥੇ ਵੀ ਕਾਮਯਾਬ ਹੋ ਗਈ ਤਾਂ ਮਤਲਬ ਸਾਰੇ ਕਿਤੇ ਕਾਮਯਾਬ ਹੈ ਜੇ ਕਹਿ ਦਈਏ ਆਪਾਂ, ਹਨਾ ਬਾਈ?
ਹਾਂਜੀ ਹਾਂਜੀ, ਜੇ ਤੁਹਾਨੂੰ ਮੈਂ ਦਿਖਾਵਾਂ ਵੀ ਚਕਾਵਾਂ, ਜੇ ਤੁਸੀਂ ਦੇਖਣਾ ਵੀ ਚਲੋ ਪਿੱਛੇ ਆਪਣੀ ਮਿੱਟੀ ਪਈ ਆ ਥੋੜ੍ਹੀ ਚੱਕਣ ਵਾਲੀ, ਵੀ ਉਹ ਚਾਰ ਪੰਜ ਫੁੱਟ ਚੱਕਿਆ ਵਾ ਵਾਹਣ ਸਾਡਾ।
ਠੀਕ ਹੈ। ਉਹ ਸੜਕ ਦਾ ਪਤਾ ਹੀ ਲੱਗਦਾ ਜਿਵੇਂ, ਹਨਾ?
ਹਾਂਜੀ ਹਾਂ,
ਬਿਲਕੁਲ ਜੀ, ਬਿਲਕੁਲ।
ਰੇਸਲੇ ਵਾਹਣ 'ਚ ਦਬਣ ਵਾਲੀ ਮੱਕੀ ਨਹੀਂ ਹੈਗੀ, ਬਹੁਤ ਚੰਗੀ ਮੱਕੀ ਤੀਹ ਤੇਤੀ ਰਾਸੀ ਵਾਲਿਆਂ ਦੀ।
ਠੀਕ ਠੀਕ
ਫਾਇਦਾ ਹੋਰ ਦੱਸਦੇ ਹਾਂ ਦੋਸਤੋ, ਇਹ ਇਸ ਵਾਰ ਜਿਵੇਂ ਇੰਨੇ ਗਰਮੀ ਪਈ ਹੈ ਜੀ, ਇਹ ਪੱਚੀ ਸੌ ਦਾ ਵੀ ਚੌਵੀ ਸੌ ਦਾ ਕਿੱਲੇ ਦਾ ਇੰਨੇ ਗਰਮੀ ਕੱਟ ਝੱਲ ਚੁੱਕਿਆ ਜੀ।
ਜੀ।
ਉਹ ਚਾਰ ਹਜ਼ਾਰ ਦਾ ਕਿੱਲੇ ਦਾ ਜੀ, ਉਹ ਝੱਲਿਆ ਨਹੀਂ ਗਰਮੀ ਨੂੰ। ਇਹ ਨੌ ਫੁੱਟ ਦਾ ਕੱਦ ਹੋ ਗਿਆ ਜੀ ਗਰਮੀ ਦੇ ਕਾਰਨ ਵੀ, ਉਹਦਾ ਪੰਜ ਫੁੱਟ ਦਾ ਕੱਦ ਰਹਿ ਗਿਆ ਗਰਮੀ ਦੇ ਕਾਰਨ।
ਠੀਕ ਹੈ ਜੀ। ਠੀਕ ਹੈ, ਮੈਂ ਮੌਸਮ ਨਾਲ ਵੀ ਇਹ-
ਵੀ ਇਹ ਗਰਮੀ ਨੂੰ ਝੱਲ ਸਕਦਾ ਜੀ, ਉਹ ਝੱਲ ਨਹੀਂ ਸਕਿਆ।
ਠੀਕ ਹੈ ਜੀ।
ਜਿਵੇਂ ਇਹ ਬੀਜ ਵੀ ਨਾਲੇ ਸਸਤਾ ਜੀ, ਨਾਲੇ ਕਿੱਲੇ ਮਗਰ, ਉਹ ਕਿੱਲੇ ਮਗਰ ਬੀਜ ਵੀ ਮਹਿੰਗਾ ਗਾ, ਉਹ ਗਰਮੀ ਨੂੰ ਝੱਲਿਆ ਨਹੀਂ, ਇਹ ਗਰਮੀ ਨੂੰ ਝੱਲ ਗਿਆ।
ਨਾਲੇ ਝਾੜ ਵੱਧ ਗਿਆ, ਨਾਲੇ ਕੋਈ ਗਰਮੀ ਮੀਂਹ ਦਾ ਕੋਈ ਅਸਰ ਨਹੀਂ।
ਹਾਂ ਜੀ ਹਾਂ, ਨਾਲੇ ਨੌ ਫੁੱਟ ਦਾ ਕੱਦ ਹੋ ਗਿਆ ਜੀ, ਨਾਲੇ ਕੋਈ ਮੀਂਹ ਨਹੀਂ ਪਏ ਸੀਗੇ ਬਾਹਲੇ, ਗਰਮੀ ਪੈ ਗਈ ਜੀ ਇੰਨੀ, ਜਿਵੇਂ ਇੰਨੀ ਗਰਮੀ ਪੈਣ ਦੇ ਬਾਵਜੂਦ ਵੀ ਇਹ ਨੌ ਫੁੱਟ ਦਾ ਕੱਦ ਹੋ ਗਿਆ ਇਹਦਾ, ਉਹਦਾ ਪੰਜ ਫੁੱਟ ਦੀ ਰਹਿ ਗਿਆ ਜੀ, ਨਾਲੇ ਉਹ ਮਹਿੰਗਾ ਗਾ।
ਬਿਲਕੁਲ ਜੀ। ਜੀ।
ਇਹ ਦਬਦਾ ਕਿੱਥੇ? ਇਹ ਆਰ ਅੱਸੀ ਤੀਹ ਤੇਤੀ।
ਇਹ ਦਬਦਾ ਕਿੱਥੇ ਆ? ਇਹ ਆ ਰਾਸੀ ਤੀਹ ਤੇਤੀ।
ਇਹ ਦਬਦਾ ਕਿੱਥੇ ਆ? ਇਹ ਆ ਰਾਸੀ ਦਾ ਤੀਹ ਤੇਤੀ। ਇਹ ਦਬਦਾ ਕਿੱਥੇ ਆ? ਇਹ ਆ ਰਾਸੀ ਤੀਹ ਤੇਤੀ ਬੀਜ।